ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਰਮਨੀਕ ਦੇ ਜੂੜਾ ਕਰਕੇ ਦਿਖਾਵਾਂਗੇ ਕਿ ਵੀ ਤੁਸੀਂ ਵੀ ਆਪਣੇ ਬੱਚਿਆਂ ਦੇ ਜੂੜਾ ਜਿਹੜਾ ਕਿਵੇਂ ਕਰ ਸਕਦੇ ਹੋ। ਜ਼ਿਆਦਾਤਰ ਜੀ ਜਿਨ੍ਹਾਂ ਬੱਚਿਆਂ ਦੇ ਕੇਸ ਭਾਰੀ ਹੁੰਦੇ ਆ ਨਾ, ਭੈਣਾਂ ਡਰਦੀਆਂ ਵੀ ਜੂੜਾ ਕਿਵੇਂ ਕਰਨਾ, ਕਿਵੇਂ ਸੰਭਾਲਾਂਗੇ ਜੀ। ਕੋਈ ਔਖਾ ਕੰਮ ਨਹੀਂ ਹੁੰਦਾ। ਭੈਣਾਂ ਨੂੰ ਆਪਣੇ ਬੱਚਿਆਂ ਨੂੰ ਇਸ ਸਿੱਖੀ ਵਾਲਾ ਜਿਹੜਾ ਜੋੜਨਾ ਚਾਹੀਦਾ ਜੀ। ਕਹਿੰਦੇ ਊੜੇ ਤੇ ਜੂੜੇ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ ਜੀ। ਮੈਨੂੰ ਮਾਣ ਹੈ ਮੇਰੇ ਪੁੱਤ ਤੇ, ਜਿਹਨੇ ਆਪਣੇ ਆਪ ਹੀ ਜੂੜਾ ਰੱਖਿਆ ਹੈਗਾ, ਇਸ ਚੀਜ਼ ਵੱਲ, ਸਿੱਖੀ ਦੇ ਵੱਲ ਆਇਆ ਹੈਗਾ। ਪਰਮਾਤਮਾ ਹਰ ਇੱਕ ਨੂੰ ਇਹੋ ਜਿਹਾ ਬੱਚਾ ਦੇਵੇ ਜੀ। ਤੇ ਚਲੋ ਆਪਾਂ ਸਟਾਰਟਿੰਗ ਕਰਦੇ ਹਾਂ, ਸਿਖਾਉਂਦੇ ਹਾਂ ਜੀ ਭੈਣਾਂ ਨੂੰ ਕਿਵੇਂ ਕਰਨਾ ਹੈਗਾ ਜੂੜਾ। ਤੁਸੀਂ ਜਿਨ੍ਹਾਂ ਦੇ ਵੀ ਹੈਵੀ ਵਾਲ ਹੁੰਦੇ ਆ ਜੀ, ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਹਨਾ ਵੀ ਜਦੋਂ ਆਪਾਂ ਫਰੰਟ ਤੇ ਜੂੜਾ ਕਰਦੇ ਹਾਂ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਹੈਗਾ। ਇਸ ਕਰਕੇ ਤੁਸੀਂ ਕੀ ਕਰਨਾ ਹੈਗਾ ਜੀ, ਜੂੜੇ ਨੂੰ ਡਿਵਾਈਡ ਕਰਕੇ ਦੋ ਹਿੱਸਿਆਂ ਦੇ ਵਿੱਚ ਵਾਲਾਂ ਨੂੰ ਕਰ ਲੈਣਾ ਹੈਗਾ। ਪਿਛਲੀ ਮਿੱਡੀ ਕਰਨ ਦਾ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਮਿੱਡੀ ਆ ਜਿਹੜੀ ਕਿਸ ਤਰੀਕੇ ਨਾਲ ਕਰਨੀ ਹੈ। ਜ਼ਿਆਦਾਤਰ ਨਾ ਬੱਚਿਆਂ ਦੇ ਮਿੱਡੀ ਚੁੱਭਦੀ ਹੈ ਜੀ, ਵੀ ਉਹ ਮਿੱਡੀ ਚੁਭੇ ਨਾ ਹਨਾ, ਆਪਾਂ ਉਸ ਤਰੀਕੇ ਨਾਲ ਤੁਹਾਨੂੰ ਅੱਜ ਵਾਲ ਵਾਹੁਣੇ ਆ ਜਿਹੜੇ ਦੱਸਾਂਗੇ। ਸਾਰਿਆਂ ਤੋਂ ਪਹਿਲਾਂ ਤਾਂ ਜੀ ਤੁਸੀਂ ਵਾਲਾਂ ਨੂੰ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰਨਾ, ਆਪਾਂ ਤੁਹਾਨੂੰ ਕਰਕੇ ਦੱਸਦੇ ਹਾਂ। ਦੇਖੋ ਰਮਨੀਕ ਦੇ ਵਾਲ ਆ ਜਿਹੜੇ ਬਹੁਤ ਹੈਵੀ ਆ, ਉੱਪਰ ਨੂੰ ਚੱਕੋ ਬੇਟਾ ਮੂੰਹ। ਤੇ ਤੁਸੀਂ ਵਿਚਾਲੇ ਨਾ ਇਸ ਤਰ੍ਹਾਂ ਚੀਰ ਕੱਢ ਕੇ ਜੀ ਹਾਫ ਵਾਲ ਆ ਜਿਹੜੇ ਡਿਵਾਈਡ ਕਰ ਲੈਣੇ ਆ। ਓਨੇ ਵਾਲ ਹੀ ਤੁਸੀਂ ਪਿੱਛੇ ਛੱਡ ਦਿਓ ਤੇ ਓਨੇ ਹੀ ਤੁਸੀਂ ਅੱਗੇ ਕਰ ਲਿਓ। ਕੰਘੇ ਦੀ ਮਦਦ ਦੇ ਨਾਲ ਆ ਦੇਖੋ ਆਪਾਂ ਵਾਲਾਂ ਨੂੰ ਜਿਹੜਾ ਚੀਰ ਕੱਢ ਕੇ ਇੱਕੋ ਜਿਹਾ ਡਿਵਾਈਡ ਕਰ ਲਾਂਗੇ। ਇਹਦੇ ਨਾਲ ਕੀ ਹੈ, ਜੂੜਾ ਹੈਵੀ ਨਹੀਂ ਹੁੰਦਾ ਜੀ, ਵਾਲ ਸਾਡੇ ਅੱਧੇ ਅੱਧੇ ਵੰਡੇ ਜਾਂਦੇ ਨੇ। ਹੁਣ ਦੇਖੋ ਜੀ ਆਪਾਂ ਪਿਛਲੇ ਵਾਲ ਆ ਜਿਹੜੇ ਅਲੱਗ ਕਰ ਲਏ। ਇਹਨਾਂ ਦੇ ਅਲੱਗ ਕਰਨ ਦਾ ਰੀਜ਼ਨ ਇਹ ਸੀ ਵੀ ਇਹਦੇ ਜੂੜਾ ਜਿਹੜਾ ਬਹੁਤ ਵੱਡਾ ਹੋ ਜਾਂਦਾ ਸੀਗਾ, ਫਿਰ ਨਾ ਅੱਗੇ ਪਟਕਾ ਵਗੈਰਾ ਬੰਨ੍ਹਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀਗੀ। ਤੇ ਮੈਂ ਕਿਹਾ ਚਲੋ ਆਪਾਂ ਆਪਣੀਆਂ ਭੈਣਾਂ ਨਾਲ ਵੀ ਵਿਚਾਰ ਸਾਂ। ਹੁਣ ਜੇ ਤੁਸੀਂ ਮਿੱਡੀ ਕਰਨੀ ਹੈ ਜੀ, ਸਾਰੇ ਵਾਲਾਂ ਨੂੰ ਇਸ ਤਰ੍ਹਾਂ ਹੱਥ ਦੇ ਵਿੱਚ ਇਕੱਠੇ ਕਰਕੇ ਮਿੱਡੀ ਇੱਥੇ ਨਹੀਂ ਕਰਨੀ, ਇੱਥੇ ਕਰਾਂਗੇ। ਵਾਲਾਂ ਨੂੰ ਇਸ ਤਰ੍ਹਾਂ ਅੱਗੇ ਨੂੰ ਵਾਹੁਣਾ। ਦੇਖੋ ਜੀ ਇਸ ਤਰ੍ਹਾਂ ਸਾਰੀਆਂ ਗੁੰਝਲਾਂ ਜਿਹੜੀਆਂ ਤੁਸੀਂ ਕੱਢ ਲੈਣੀਆਂ ਵਾਲਾਂ ਦੀਆਂ, ਠੀਕ ਹੈ ਜੀ। ਤੇ ਇਹਨਾਂ ਵਾਲਾਂ ਨੂੰ ਇਹਨਾਂ ਵਾਲਾਂ ਦੇ ਵਿੱਚ ਰਲਣ ਨਹੀਂ ਦੇਣਾ ਹੈਗਾ। ਤੁਸੀਂ ਥੋੜ੍ਹਾ ਜਿਹਾ ਜਦੋਂ ਬੱਚਾ ਪੀੜ ਮੰਨਦਾ ਹੈ ਵੀ ਵਾਲ ਇਸ ਤਰ੍ਹਾਂ ਬਟੇ ਦੇ ਲਿਆ ਕਰੋ। ਫਿਰ ਕੀ ਹੈ, ਜਿਹੜੀਆਂ ਜੋ ਤੁਸੀਂ ਜਦੋਂ ਵੀ ਗੁੰਝਲਾਂ ਕੱਢੋਗੇ, ਆਹ ਸਾਈਡ ਵਾਲੀਆਂ ਗੁੰਝਲਾਂ ਕੱਢੋਗੇ, ਉਦੋਂ ਬੱਚੇ ਨੂੰ ਦਰਦ ਮਹਿਸੂਸ ਨਹੀਂ ਹੋਊਗਾ ਜਦੋਂ ਆਪਾਂ ਇੱਥੇ ਵਲ ਪਾ ਲਾਂਗੇ। ਆ ਦੇਖੋ ਤੁਸੀਂ ਇਹਦੇ ਕੇਸ ਦੇਖ ਸਕਦੇ ਹੋ ਵੀ ਕਿੰਨੇ ਹੈਵੀ ਹੈ। ਇਹਦਾ ਵੀ ਆਪਾਂ ਤੁਹਾਨੂੰ ਰੀਜ਼ਨ ਦੱਸਾਂਗੇ ਵੀ ਤੁਸੀਂ ਕੀ ਚੀਜ਼ ਯੂਜ਼ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਹੁਣ ਤੁਸੀਂ ਇੱਥੋਂ ਮਿੱਡੀ ਨਹੀਂ ਸਟਾਰਟ ਕਰਨੀ ਜੀ, ਮਿੱਡੀ ਸੈਂਟਰ 'ਚੋਂ ਸਟਾਰਟ ਕਰਨੀ ਹੈ ਕੇਸਾਂ ਤੇ। ਜਿਸ ਤਰ੍ਹਾਂ ਆਪਾਂ ਗੁੱਤ ਕਰਦੇ ਹੁੰਨੇ ਆ ਨਾ, ਪੁੱਠੇ ਹੱਥ ਦੀ ਤੁਸੀਂ ਮਿੱਡੀ ਆ ਜਿਹੜੀ ਇਹ ਕਰਨੀ ਹੈ ਅੰਦਰ ਵੱਲ ਨੂੰ ਕਰਕੇ, ਕਿਉਂਕਿ ਜਦੋਂ ਬੱਚਾ ਫਿਰ ਪਵੇਗਾ ਉਸੇ ਚੁਭੂਗੀ ਨਹੀਂ ਬਿਲਕੁਲ ਵੀ, ਆਰਾਮਦਾਇਕ ਰਹਿੰਦੀ ਹੈ ਜੀ। ਤੇ ਪਿੱਛੇ ਇੱਥੇ ਮਿੱਡੀ ਨਾ ਹੋਣ ਕਰਕੇ ਪਟਕਾ ਵੀ ਜਿਹੜਾ ਬਹੁਤ ਸੋਹਣਾ ਵੱਜ ਜਾਂਦਾ ਹੈ ਤੇ ਆਪਣਾ ਜੂੜਾ ਵੀ ਹੈ ਜਿਹੜਾ ਬਹੁਤ ਜ਼ਿਆਦਾ ਹੈਵੀ ਨਹੀਂ ਬਣਦਾ।
ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਜੂੜਾ ਕਰਕੇ ਦੇਖਿਓ ਜੀ। ਤੇ ਆਪਣੀ ਤਾਂ ਬੇਨਤੀ ਇਹੀ ਹੈ ਭੈਣਾਂ ਨੂੰ ਵੀ ਆਪਣੇ ਬੱਚਿਆਂ ਦੇ ਕੇਸ ਆ ਜਿਹੜੇ ਰੱਖਣੇ ਸ਼ੁਰੂ ਕਰੋ ਜੀ, ਤਾਂ ਕਿ ਆਪਣਾ ਜਿਹੜਾ ਸਿੱਖ ਧਰਮ ਹੈ ਦੇ ਵਿੱਚ ਵਾਧਾ ਜਿਹੜਾ ਹੋ ਸਕੇ ਤੇ ਬੱਚੇ ਆਪਣੀ ਗਲਤ ਸੰਗਤ ਤੋਂ ਬਚ ਸਕਣ। ਨਹੀਂ ਤਾਂ ਅੱਜ ਕੱਲ੍ਹ ਦਾ ਮਾਹੌਲ ਆ ਜਿਹੜਾ ਤੁਸੀਂ ਦੇਖ ਹੀ ਰਹੇ ਹੋ। ਇਸ ਤਰ੍ਹਾਂ ਤੁਸੀਂ ਹਾਫ ਮਿੱਡੀ ਕਰਕੇ ਛੱਡ ਲਓ ਜੀ। ਹੁਣ ਆਪਾਂ ਫਰੰਟ ਵਾਲਾ ਜੂੜਾ ਜਿਹੜਾ ਕਰਾਂਗੇ, ਇਹਦੇ ਵੀ ਤੁਸੀਂ ਸਾਰੀਆਂ ਗੁੰਝਲਾਂ ਕੱਢ ਲੈਣੀਆਂ ਇਸੇ ਹੀ ਤਰੀਕੇ ਦੇ ਨਾਲ। ਕੋਸ਼ਿਸ਼ ਕਰਿਆ ਕਰੋ ਜੀ ਬੱਚਿਆਂ ਨੂੰ ਲੱਸੀ ਦੇ ਨਾਲ ਨਵ੍ਹਾਉਣ ਦੀ। ਜਿਹੜੀ ਖੱਟੀ ਲੱਸੀ ਹੁੰਦੀ ਆਪਾਂ ਪੀਂਦੇ ਹਾਂ, ਦਹੀਂ ਦੀ ਬਣਦੀ ਹੈ, ਪਿੰਡਾਂ ਦੇ ਵਿੱਚ ਤਾਂ ਆਮ ਹੀ ਹੁੰਦੀ ਹੈ ਜੀ। ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਵੀ ਬੱਚੇ ਨੂੰ ਉਸ ਚੀਜ਼ ਨਾਲ ਨਵ੍ਹਾਇਆ ਜਾਵੇ, ਹੈ ਨਾ। ਉਹਦੇ ਨਾਲ ਕੀ ਹੈ, ਇੱਕ ਤਾਂ ਕੈਮੀਕਲ ਰਹਿਤ ਹੁੰਦੀ ਹੈ, ਬੱਚਿਆਂ ਦੇ ਧੌਲੇ ਵਗੈਰਾ ਜਿਹੜੇ ਬਿਲਕੁਲ ਵੀ ਨਹੀਂ ਆਉਂਦੇ। ਤੇ ਦੂਸਰਾ ਇਹ ਹੈ ਜੀ ਵੀ ਜੇ ਬੱਚਿਆਂ ਦੇ ਜਿਹੜਾ ਆਇਲ ਆ, ਤੁਸੀਂ ਕੇਸੀ ਨਵ੍ਹਾਉਣ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਪੁਰਾਣੇ ਆਪਣੇ ਬਜ਼ੁਰਗ ਲਾਉਂਦੇ ਹੁੰਦੇ ਸੀਗੇ, ਵਾਲਾਂ ਦੇ ਵਿੱਚ ਚੀਰ ਪਾ ਪਾ ਕੇ ਵਿਰਲਾਂ ਦੇ ਇਹਦੇ ਮਸਾਜ ਕਰਕੇ ਆਇਲ ਆ ਜਿਹੜਾ ਲਗਾਇਆ ਕਰੋ। ਉੱਪਰ ਨੂੰ ਚੱਕੋ ਬੇਟਾ ਮੂੰਹ। ਹਾਂ, ਇਸ ਤਰ੍ਹਾਂ ਕਰਕੇ ਹੀ ਤੁਸੀਂ ਦੇਖਣਾ ਨੱਕ ਦੀ ਸੇਧ ਨੂੰ ਜੂੜਾ ਕਰਨਾ ਜੀ ਬਿਲਕੁਲ। ਤੇ ਇੱਕ ਹੱਥ ਨਾਲ ਐਵੇਂ ਫੜ ਕੇ ਤੁਸੀਂ ਇਹ ਤੇ ਮੈਂ ਤਾਂ ਰਬੜਾਂ ਲਈਆਂ ਹੋਈਆਂ, ਦੇਖੋ ਤੁਸੀਂ ਤਿੰਨ ਚਾਰ ਰਬੜਾਂ ਲਿਆਓ ਜੀ। ਇਹ ਸੌਫਟ ਵੀ ਹੁੰਦੀਆਂ, ਉਤਾਰਨੀਆਂ ਵੀ ਸੌਖੀਆਂ ਹੋ ਜਾਂਦੀਆਂ। ਇਹਨੂੰ ਚੜ੍ਹਾ ਦਿਓ ਇਸ ਤਰ੍ਹਾਂ ਕਰਕੇ ਬੇਟਾ, ਉੱਪਰ ਚੱਕੋ।
You remember this about Mike? Thing is about Mike actually used to be able to like grab the ball from midair. So uh, see if one of the rooms can grab the ball. Well, maybe Amber is what, what is going
ਹੁਣ ਆਪਾਂ ਇਹਦਾ ਜੂੜਾ ਕਰਾਂਗੇ। ਇਹਦੇ ਨਾਲ ਕੀ ਹੈ, ਲੂਜ਼ ਨਹੀਂ ਹੁੰਦਾ ਜੀ ਜੂੜਾ, ਤੇ ਇੱਥੇ ਜਿਹੜੀਆਂ ਸਾਈਡਾਂ ਤੇ ਫਿੰਸੀਆਂ ਹੁੰਦੀਆਂ ਉਹਦੀ ਵੀ ਦਿੱਕਤ ਨਹੀਂ ਆਉਂਦੀ ਵਾਲ ਖਿੱਚਣੇ ਕਰਕੇ।
Oh! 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 Oh, that's sick! You can go in the air and grab the ball. Oh my gosh.
ਆ ਦੇਖੋ ਤੁਸੀਂ ਕਿੰਨੀ ਹੈਵੀ ਗੁੱਤ ਹੁੰਦੀ ਹੈ ਵੀ। ਇਸ ਤਰੀਕਾ ਵਰਤਿਆ ਕਰੋ, ਲੱਸੀ ਨਾਲ ਨਵ੍ਹਾਇਆ ਕਰੋ ਜੀ ਬੱਚਿਆਂ ਨੂੰ। ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਲੱਸੀ ਨਾਲ ਨਵ੍ਹਾਇਆ ਹੀ ਕਰੋ। ਜਿਸ ਤਰ੍ਹਾਂ ਹੁਣ ਗਰਮੀ ਚੱਲ ਰਹੀ ਹੈ, ਆਪਾਂ ਇੱਕ ਵਾਰ ਸ਼ੈਂਪੂ ਨਾਲ ਨਵ੍ਹਾ ਸਕਦੇ ਹਾਂ ਜੀ, ਤੇ ਇੱਕ ਵਾਰ ਲੱਸੀ ਜ਼ਰੂਰ ਵਰਤੋ ਬੱਚਿਆਂ ਦੇ, ਨਾ ਤਾਂ ਧੌਲੇ ਆਉਂਦੇ ਇਸ ਚੀਜ਼ ਨਾਲ। ਬੇਟਾ ਸਿੱਧਾ ਕਰੋ ਸਰ। ਤੇ ਹੁਣ ਆਪਾਂ ਕਰਾਂਗੇ ਜੀ ਜੂੜਾ।
All right, let me go ahead and activate my flow state, and there we go. We've got increased speed and a few other buffs as well. Looks like we have increased shooting power.
ਤੇ ਆਹ ਰਬੜ ਬੈਂਡ ਨਾਲ ਹੀ ਆਪਾਂ ਇਹਨੂੰ ਲੌਕ ਕਰ ਦਾਂਗੇ ਉੱਪਰੋਂ।
You know, that actually went really far. What? Wait, let me check the stats for this dude.
ਆ ਦੇਖੋ, ਇੱਧਰ ਦੇਖੋ ਬੇਟਾ, ਦੇਖੋ ਜੀ ਵਧੀਆ ਜੂੜਾ ਬਣ ਕੇ ਤਿਆਰ ਹੋਇਆ। ਰਮਨੀਕ, ਕਿਸੇ ਪਾਸੋਂ ਟਾਈਟ ਤਾਂ ਨਹੀਂ? ਕੰਫਰਟੇਬਲ ਹੈ? ਆ ਦੇਖੋ, ਇਸ ਤਰ੍ਹਾਂ ਤੁਸੀਂ ਵੀ ਭੈਣੋ ਆਪਣੇ ਬੱਚਿਆਂ ਦੇ ਕਰ ਸਕਦੇ ਹੋ। ਤੇ ਕੇਸ ਜ਼ਰੂਰ ਰੱਖੋ, ਸਾਰਿਆਂ ਨੂੰ ਰਿਕੁਐਸਟ ਹੈ ਜੀ ਆਪਣੇ ਬੱਚਿਆਂ ਦੇ।